ਪੰਜਾਹ ਪਾਵਰ ਤੋਂ ਉੱਤੇ ਟਰੈਕਟਰ ਸੀਆਰਡੀ ਆ ਜਾਂਦਾ ਸੀਗਾ ਉਣੰਜਾ ਪੁਆਇੰਟ ਉਣੰਜਾ ਤੱਕ, ਠੀਕ ਹੈ।
ਹੂੰ ਬਿਲਕੁਲ ਜੀ ਜੀ।
ਤੇ ਕਿਸਾਨ ਚਾਹੁੰਦੇ ਸੀ ਵੀ ਮੈਕੋ ਪੰਪ 'ਚ ਵੱਧ ਪਾਵਰ ਮਿਲੇ, ਤਾਂ ਮਹਿੰਦਰਾ ਕੰਪਨੀ ਨੇ ਪਹਿਲ ਦੇ ਆਧਾਰ ਤੇ ਇਹ ਕਿਸਾਨਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਟਰਬੋ ਫਿੱਟ ਕਰਤਾ।
ਹੂੰ ਜੀ ਅੱਛਾ,
ਇਹਦੇ ਨਾਲ ਹੁਣ ਇਹ ਟਰੈਕਟਰ ਮੈਕੋ ਪੰਪ 'ਚ ਆਪਾਂ ਨੂੰ ਸੱਠ ਪਾਵਰ ਦੇ ਕਰੀਬ ਮਿਲ ਜੂਗਾ। ਅੱਠ ਪਲੇਟਾਂ ਨੇ, ਸਤਾਈ ਕਿਲੋ ਦੀ ਪਲੇਟ ਹੈ ਇੱਕ ਪਲੇਟ, ਸਤਾਈ ਕਿਲੋ ਦੀ, ਅਠਾਈ ਕਿਲੋ ਆਤੀ ਜਿਹੜੀ ਇੱਟ ਹੈ।
ਇੱਕ ਪਲੇਟ ਸਤਾਈ ਕਿਲੋ ਦੀ ਹੈ। ਅੱਛਾ, ਠੀਕ ਹੈ ਜੀ।
ਇਹ ਲਗਭਗ ਦੋ ਕੁਇੰਟਲ ਚੁਤਾਲੀ ਕਿਲੋ, ਢਾਈ ਕੁਇੰਟਲ ਵਾਂਗੂ ਵੇਟ ਹੋ ਗਿਆ।
ਹਾਂ, ਢਾਈ ਕੁਇੰਟਲ ਦੇ ਐਡਗੇਟ ਹੋ ਗਿਆ ਵੇਟ। ਤੇ ਜੇ ਆਪਾਂ ਗੱਲ ਕਰੀਏ ਜਿਹਨੂੰ ਹਿੱਸਾ ਕਿਹੜਾ ਲੱਗਿਆ ਹੋਇਆ?
ਹਾਂ ਜੀ, ਵੇਟ। ਹਿੱਸਾ ਵੀਰੇ ਕਰਾਰੋ ਦਾ ਹੁੰਦਾ। ਡਬਲ ਸੈਂਸਿੰਗ ਲਿਫਟ ਹੈ ਸਤਾਈ ਕੇਜੀ ਦੀ, ਸਤਾਈ ਕੁਇੰਟਲ ਦੀ।
ਅੱਛਾ, ਸਤਾਈ ਕੁਇੰਟਲ ਦੀ ਕੰਪੈਸਿਟੀ ਹੋਣੀ ਦੀ ਲਿਫਟ ਦੀ।
ਹਾਂ, ਮੰਨ ਕੇ ਚਲੋ ਸਾਰਿਆਂ ਤੋਂ ਆਪੇ ਕਹਿ ਸਕਦੇ ਆਪਾਂ ਅੱਜ ਦੀ ਤਰੀਕ 'ਚ ਮਹਿੰਦਰਾ 'ਚ।
ਇੱਥੇ ਨਾ ਅੱਗੇ ਇਹ ਛੱਲ ਮਰਾਉਣੇ ਪੈਂਦੇ ਸੀ ਮਗਰਾਟਾਂ ਦੇ ਵਿੱਚ, ਉਹਨਾਂ ਨੂੰ ਜੰਗਾਲ ਪੈ ਜਾਂਦੀ ਸੀ, ਹਿਲਦੇ ਤੀ।
ਇਹ ਕੰਪਨੀ ਫਿੱਟਡ ਹੈ ਵੀਰੇ।
ਹਾਂ, ਇੱਥੇ ਹੀ ਦੇਤੀ, ਮਤਲਬ ਜਿਵੇਂ ਕਿ ਪਿਛਲੇ ਹਿੱਸੇ ਦੇ ਉੱਪਰ ਹੀ ਸੈਟਿੰਗ ਕਰਤੀ ਸਾਰੀ, ਹਨਾ ਜੀ? ਨਾ ਤਾਂ ਇਹਨੂੰ ਹੁਣ ਝਟਕਾ ਪੈਣਾ, ਬਾਕੀ ਜਿੰਨਾ ਮਰਜ਼ੀ ਹੈਵੀ ਕਰ ਲਓ।
ਹਾਂ, ਕੰਪਨੀ ਫਿਟ। ਨਾ ਨਾ, ਜਿੱਡਾ ਮਰਜ਼ੀ ਵੱਡਾ ਡੈਕ ਲਵਾਓ।
ਹਾਂ, ਜਿੱਡਾ ਮਰਜ਼ੀ ਡੈਕ ਲਵਾਓ, ਇਹ ਵੀ ਗੱਲ।
ਹਾਂ ਹਾਂ
ਤੇ ਜਿਹੜੀ ਆਹ ਚੀਜ਼ ਲਟਕ ਰਹੀ ਆ ਜੀ, ਮਤਲਬ ਇਹਨੂੰ ਆ ਸੀਟ ਬੈਲਟ ਦਿੱਤੀ ਹੋਈ ਆ, ਟਰੈਕਟਰ ਨੂੰ ਸੀਟ ਬੈਲਟ ਦੇਤੀ।
ਹਾਂ, ਸੀਟ ਬੈਲਟ ਹੈ।
ਭਾਵੇਂ ਪਿੱਛੇ ਟਰਾਲਾ ਪਾ ਲਿਓ, ਭਾਵੇਂ ਪਾ ਲਿਓ ਜਿੰਦਰਾ, ਹੋਰ ਕੋਈ ਨਹੀਂ ਖੜਦਾ ਉੱਥੇ ਜਿੱਥੇ ਅੜੇ ਮਹਿੰਦਰਾ। ਮਿੱਤਰੋ, ਇਹ ਇੱਕ ਉਹ ਬ੍ਰਾਂਡ ਆਪਣੇ ਆਪ ਦੇ ਵਿੱਚ ਮਹਿੰਦਰਾ ਟਰੈਕਟਰ ਜਿਹਨੂੰ ਤੁਸੀਂ ਹੱਸ ਕੇ ਪ੍ਰਵਾਨ ਕੀਤਾ। ਚਾਹੇ ਛੋਟੇ ਮਾਡਲਾਂ ਤੋਂ ਲੈ ਕੇ ਨਾ ਵੱਡੇ ਮਾਡਲ ਤੱਕ ਗੱਲ ਕਰ ਲਈਏ, ਹਰ ਇੱਕ ਚੀਜ਼ ਯਾਨੀ ਕਿ ਮਹਿੰਦਰਾ ਦੀ, ਚਾਹੇ ਗੱਡੀਆਂ ਦੀ ਗੱਲ ਕਰ ਲਈਏ, ਟਰੈਕਟਰਾਂ ਦਾ ਤਾਂ ਵੈਸੇ ਗੱਲ ਹੀ ਅੱਜ ਚੱਲਣੀ ਹੈ ਵੀ ਤੁਸੀਂ ਨਾ ਹਰ ਇੱਕ ਚੀਜ਼ ਨੂੰ ਪਸੰਦ ਕੀਤਾ। ਅੱਜ ਜਿੰਨੇ ਵੀ ਤੁਸੀਂ ਇਹ ਟਰੈਕਟਰ ਵੇਖ ਰਹੇ ਹੋ ਨਾ, ਉਹ ਤੱਕ ਕਤਾਰਾਂ ਲੱਗੀਆਂ ਖੜੀਆਂ ਨੇ, ਸਾਰੇ ਅੱਜ ਕਿਸੇ ਭਾਗਾਂ ਵਾਲਿਆਂ ਦੇ ਘਰੇ ਚਲੇ ਜਾਣੇ ਆ। ਹਰ ਇੱਕ ਕਿਸਾਨ ਭਰਾ ਨਾ ਜਿਹਦੇ ਦਿਲ ਦੇ ਵਿੱਚ ਬੜੀਆਂ ਸਾਰੀਆਂ ਰੀਝਾਂ ਨੇ, ਬਹੁਤ ਦੇ ਕੌਲਿਆਂ ਤੇ ਅੱਜ ਤੇਲ ਚੋਇਆ ਜਾਣਾ, ਬਹੁਤ ਦੇ ਘਰਾਂ ਦੇ ਵਿੱਚ ਭੰਡਾਰੇ ਵੀ ਚੱਲਣੇ ਆ। ਯਾਨੀ ਕਿ ਸਾਰੇ ਨਾ ਅੱਜ ਸੁਨਾਮ ਮਹਿੰਦਰਾ ਟਰੈਕਟਰ ਏਜੰਸੀ ਵੱਲੋਂ ਡਿਲੀਵਰੀ ਦਿੱਤੀ ਜਾ ਰਹੀ ਹੈ। ਸੋ ਅੱਜ ਕੱਲ੍ਹ ਨਵਾਂ ਟਰੈਕਟਰ ਕੰਪਨੀ ਨੇ ਕਿਹੜਾ ਲਾਂਚ ਕੀਤਾ ਪੰਦਰਾਂ ਅਗਸਤ ਦੇ ਉੱਤੇ, ਸਪੈਸ਼ਲ ਕਿਸਾਨ ਭਰਾਵਾਂ ਵਾਸਤੇ ਕੀ ਚੀਜ਼ ਲੈ ਕੇ ਆਏ ਨੇ, ਅੱਜ ਫੁੱਲ ਡਿਟੇਲ ਦੇ ਵਿੱਚ ਦੱਸਾਂਗੇ। ਸੋ ਆਪਾਂ ਹੁਣ ਚੱਲਦੇ ਹਾਂ ਅੰਦਰ, ਕਿਉਂਕਿ ਅੰਦਰ ਨਾ ਬੜੀਆਂ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਸਾਡੇ ਹਲਕੇ ਦੇ ਬਹੁਤ ਸਾਰੇ ਕਿਸਾਨ ਭਰਾ ਇਕੱਠੇ ਹੋ ਕੇ ਆਏ ਹੋਏ ਨੇ। ਉਹ ਉਧਰਲੇ ਪਾਸੇ ਚਾਹ ਪਾਣੀ ਦਾ ਫੁੱਲ ਪ੍ਰਬੰਧ ਹੈ, ਅੰਦਰਲੇ ਪਾਸੇ ਬਹੁਤ ਸਾਰੀ ਜਾਣਕਾਰੀ ਜਿਹੜੀ ਟਰੈਕਟਰਾਂ ਬਾਰੇ ਕਿਸਾਨ ਭਰਾਵਾਂ ਨੂੰ ਦਿੱਤੀ ਜਾ ਰਹੀ ਹੈ। ਅੱਜ ਆਪਣੇ ਨਾਲ ਹੋਣਗੇ ਸਰਦਾਰ ਜਸਪਾਲ ਸਿੰਘ ਜੀ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਵਾਗਤ ਹੈ ਜੀ। ਵਧੀਆ ਵਧੀਆ।
ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਜੀ, ਕਿਉਂਕਿ ਪੰਦਰਾਂ ਅਗਸਤ ਤੇ ਨਾ ਸਪੈਸ਼ਲ ਕਿਸਾਨ ਭਰਾਵਾਂ ਦੀ ਡਿਮਾਂਡ ਤੇ ਨਵਾਂ ਟਰੈਕਟਰ ਲਾਂਚ ਕੀਤਾ।
ਲਾਂਚ ਕੀਤਾ ਕੰਪਨੀ ਨੇ ਲਾਂਚ।
ਹਾਂਜੀ, ਤੇ ਬਾਈ ਚਾਰੇ ਪਾਸੇ ਦਿਖਾ ਕੇ ਉਹ ਤੋਂ ਬਾਅਦ ਨਾ ਧਰਮੇ ਟਰੈਕਟਰ ਤਾਂ ਹਰ ਇੱਕ ਕਿਸਾਨਾਂ ਦੇ ਮਨਪਸੰਦ ਆ, ਪਰ ਇਹਨੇ ਵੀ ਕਾਫੀ ਜ਼ਿਆਦਾ ਮਨਪਸੰਦ ਬਣ ਜਾਣਾ।
ਹਾਂ,
ਕਿਉਂ ਬਣ ਜਾਣਾ, ਇਹਦੇ ਵਿੱਚ ਕੀ ਡਿਫਰੈਂਟ ਹੈ, ਸਾਰੀ ਜਾਣਕਾਰੀ ਆਪਾਂ ਨਾ ਬਾਈ ਜਸਪਾਲ ਤੋਂ ਲਵਾਂਗੇ। ਲਿੰਕਾਂ ਤੋਂ ਲੈ ਕੇ ਜੇ ਕਹਿ ਦਈਏ ਨਾ ਅਗਲੇ ਵੇਟਾਂ ਤੱਕ ਸਾਰੀ ਵਿਸਥਾਰ ਸਹਿਤ ਦੱਸਾਂਗੇ ਵੀ ਕੀ ਗੱਲਬਾਤ, ਅੱਗੇ ਨਾਲੋਂ ਕੀ ਫਰਕ ਪਾਇਆ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਨਵੀਆਂ ਤਕਨੀਕਾਂ ਪਾਈਆਂ। ਪਹਿਲਾਂ ਆਪਾਂ ਦੱਸ ਦਈਏ ਹੁਣ ਖੜੇ ਕਿੱਥੇ ਆ, ਇੱਧਰ ਮਾਰ ਦੇ ਕਰਾ ਕੈਮਰਾ। ਸੁਖਬਾ ਫਾਰਮ ਸਰਵਿਸ ਸੁਨਾਮ,
ਉੱਨੀ ਸੌ ਚੁਹੱਤਰ ਦੇ ਪੁਰਾਣੇ ਡੀਲਰ ਨੇ ਮੰਨ ਕੇ।
ਉੱਨੀ ਸੌ ਚੁਹੱਤਰ ਦੇ ਪੁਰਾਣੇ ਡੀਲਰ ਨੇ ਜੀ।
ਹਾਂ ਹਾਂ, ਸਾਰਿਆਂ ਤੋਂ
ਅੱਛਾ ਜੀ, ਹੁਣ ਨਾ ਜਸਪਾਲ ਵੀਰੇ ਇੱਥੋਂ ਲੈ ਕੇ ਆਪਾਂ ਐਂਡ ਤੱਕ ਸਾਰੀ ਜਾਣਕਾਰੀ ਦੇਣੀ ਹੈ, ਕਿਉਂਕਿ ਬਹੁਤ ਕਿਸਾਨ ਭਰਾ ਨੇ ਜਿਹੜੇ ਘਰੇ ਬੈਠੇ ਆਪਣੀ ਵੀਡੀਓ ਵੇਖ ਰਹੇ ਆ, ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਨੂੰ ਘਰ ਬੈਠੇ ਨੂੰ ਨਾ ਆਪਾਂ ਜਾਣਕਾਰੀ ਦੇਣੀ ਹੈ ਵੀ ਜਿਹੜਾ ਨਵਾਂ ਮਾਡਲ ਲਾਂਚ ਕੀਤਾ ਨਾ, ਇਹਦੇ ਵਿੱਚ ਕੀ ਕੀ ਖੁਸ਼ਖਬਰੀਆਂ ਨੇ, ਕੀ ਕੀ ਤਬਦੀਲੀ ਹੈ।
ਸਹੀ ਗੱਲ ਆ। ਠੀਕ ਹੈ। ਪਹਿਲੀ ਤਾਂ ਖੁਸ਼ਖਬਰੀ ਇਹੀ ਹੈ ਵੀ ਅੱਜ ਪੰਦਰਾਂ ਅਗਸਤ ਤੇ ਆਜ਼ਾਦੀ ਦਿਵਸ ਤੇ
ਹਾਂਜੀ।
ਹਾਂਜੀ।
ਪੂਰੇ ਪੰਜਾਬ 'ਚ ਮਹਿੰਦਰਾ ਕੰਪਨੀ ਵੱਲੋਂ ਟਰਬੋ ਵਾਲਾ ਮਾਡਲ ਅੱਜ ਲਾਂਚ ਕੀਤਾ ਗਿਆ।
ਹੂੰ ਜੀ। ਅੱਛਾ, ਪੂਰੇ ਆਲ ਇੰਡੀਆ ਦੇ ਵਿੱਚ?
ਹਾਂ, ਅੱਜ ਲਾਂਚ ਕੀਤਾ ਗਿਆ ਪੰਜਾਬ 'ਚ।
ਠੀਕ ਹੈ ਜੀ। ਹਾਂਜੀ।
ਤੇ ਵੀ ਕਿਸਾਨਾਂ ਦੀ ਮੰਗ ਤੀ ਕਾਰਨ ਕੀ ਸੀਗਾ, ਪੰਜਾਹ ਪਾਵਰ ਤੋਂ ਉੱਤੇ ਟਰੈਕਟਰ ਸੀ ਆਰ ਡੀ ਆ ਜਾਂਦਾ ਸੀਗਾ ਉਣੰਜਾ ਪੁਆਇੰਟ ਉਣੰਜਾ ਤੱਕ, ਠੀਕ ਹੈ।
ਹਾਂਜੀ। ਹੂੰ ਬਿਲਕੁਲ ਜੀ ਜੀ।
ਤੇ ਕਿਸਾਨ ਚਾਹੁੰਦੇ ਸੀ ਵੀ ਮੈਕੋ ਪੰਪ 'ਚ ਵੱਧ ਪਾਵਰ ਮਿਲੇ, ਤਾਂ ਮਹਿੰਦਰਾ ਕੰਪਨੀ ਨੇ ਪਹਿਲ ਦੇ ਆਧਾਰ ਤੇ ਇਹ ਕਿਸਾਨਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਟਰਬੋ ਮੰਨ ਕੇ ਚੱਲ ਫਿੱਟ ਕਰਤਾ।
ਹੂੰ ਜੀ। ਅੱਛਾ,
ਇਹਦੇ ਨਾਲ ਹੁਣ ਇਹ ਟਰੈਕਟਰ ਮੈਕੋ ਪੰਪ 'ਚ ਆਪਾਂ ਨੂੰ ਸੱਠ ਪਾਵਰ ਦੇ ਕਰੀਬ ਮਿਲ ਜੂਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਕਿਸਾਨਾਂ ਦੀ ਮੰਗ ਤੀ ਵੀ ਅਸੈਸਰੀ, ਜਿਵੇਂ ਆਪਣੇ ਛੇ ਸੌ ਪਚਵੰਜਾ ਚ ਆਉਂਦੀ ਹੈ।
ਹਾਂਜੀ ਜੀ ਜੀ।
ਤੇ ਬਾਕੀ ਸਾਰੀ ਸਹੂਲਤ ਤੁਹਾਡੇ ਸਾਹਮਣੇ ਆ।
ਅੱਛਾ, ਵੇਟ ਮਤਲਬ ਪਹਿਲੇ ਵਾਲੇ ਮਾਡਲਾਂ 'ਚ ਵੇਟ ਤਾਂ ਨਹੀਂ ਜੀ ਆਏ?
ਹਾਂ ਨਾ, ਛੇ ਸੌ ਪੰਜ ਚ ਨਹੀਂ ਆਉਂਦਾ ਤੀ, ਛੇ ਸੌ ਪਚਵੰਜਾ ਸੱਤ ਸੌ ਪਚਵੰਜਾ ਚ ਆਉਂਦਾ ਸੀਗਾ।
ਅੱਛਾ, ਉਹਨਾਂ 'ਚ ਆਉਂਦਾ ਸੀ।
ਇਹ ਮੰਨ ਕੇ ਚੱਲੋ ਅੱਠ ਪਲੇਟਾਂ ਨੇ, ਸਤਾਈ ਕਿਲੋ ਦੀ ਪਲੇਟ ਹੈ ਇੱਕ ਪਲੇਟ, ਸਤਾਈ ਕਿਲੋ ਦੀ, ਅਠਾਈ ਕਿਲੋ ਆਤੀ ਜਿਹੜੀ ਇੱਟ ਹੈ।
ਇੱਕ ਪਲੇਟ ਸਤਾਈ ਕਿਲੋ ਦੀ ਹੈ। ਅੱਛਾ, ਠੀਕ ਹੈ ਜੀ।
ਇਹ ਲਗਭਗ ਦੋ ਕੁਇੰਟਲ ਚੁਤਾਲੀ ਕਿਲੋ, ਢਾਈ ਕੁਇੰਟਲ ਵਾਂਗੂ weight ਹੋ ਗਿਆ।
ਹਾਂ, ਢਾਈ ਕੁਇੰਟਲ ਦੇ ਐਡਗੇਟ ਹੋ ਗਿਆ ਵੇਟ। ਤੇ ਜੇ ਆਪਾਂ ਗੱਲ ਕਰੀਏ ਜੀ, ਇਹਨੂੰ ਹਿੱਸਾ ਕਿਹੜਾ ਲੱਗਿਆ ਹੋਇਆ ਜੀ?
ਹਾਂ, weight ਹਿੱਸਾ ਵੀਰੇ ਕਰਾਰੋ ਦਾ ਆਉਂਦਾ। ਹਾਂ ਹਾਂ, ਤੇ ਉਸ ਤੋਂ ਬਾਅਦ ਕੰਪਨੀ ਨੇ ਮੱਡਗਾਰਡ, ਠੀਕ ਹੈ।
ਕਰਾਰੂ ਦਾ ਹਿੱਸਾ ਇਹਨੂੰ। ਹਾਂ, ਓਕੇ, ਹਾਂਜੀ ਜੀ।
ਤੇ ਇਹ ਜੇ ਟਾਇਰਾਂ ਦੀ ਗੱਲ ਕਰੀਏ ਵੀਰੇ, ਟਾਇਰ ਤੁਸੀਂ ਦੇਖ ਸਕਦੇ ਹੋ ਨੌ ਪੰਜ ਚੌਵੀ ਦੇ।
ਨੌ ਪੰਜ ਚੌਵੀ ਦੇ ਅਗਲੇ ਟਾਇਰ ਹੋ ਗਏ।
ਹਾਂ
ਠੀਕ ਹੈ ਜੀ। ਪੇਂਟ ਦੇ ਵਿੱਚ ਵੀ ਕੁਛ ਤਬਦੀਲੀ ਕੀਤੀ ਹੈ
ਹਾਂ, ਇਹਦਾ ਕਲਰ ਚੇਂਜ ਕੀਤਾ। ਪਹਿਲਾਂ ਮੰਨ ਕੇ ਚੱਲੋ ਹੁਣ ਇਹ ਚੈਰੀ ਕਲਰ ਚ ਆ ਗਏ ਵੀਰੇ।
ਜੀ।
ਕਿਸਾਨ ਜਿਵੇਂ ਆਪਣਾ ਛੇ ਸੌ ਪਚਵੰਜਾ ਸੱਤ ਸੌ ਪਚਵੰਜਾ ਚੈਰੀ ਕਲਰ ਚ ਆਉਂਦਾ ਹੈ।
ਹਾਂਜੀ ਹਾਂਜੀ,
ਅਸਲ 'ਚ ਕਿਸਾਨਾਂ ਵੱਲੋਂ ਚੈਰੀ ਕਲਰ ਨੂੰ ਜ਼ਿਆਦਾ ਪਸੰਦ ਕੀਤਾ ਗਿਆ, ਤਾਂ ਤਾਂ ਕੰਪਨੀ ਨੇ ਮੰਨ ਕੇ ਚੱਲੋ ਇਹਨੂੰ ਚੈਰੀ ਕਲਰ 'ਚ ਉਹ ਕਰਤਾ।
ਠੀਕ ਹੈ ਜੀ। ਉਸ ਓਕੇ ਓਕੇ ਓਕੇ, ਹਾਂਜੀ,
ਉਸ ਤੋਂ ਬਾਅਦ ਆ ਗਿਆ ਵੀਰੇ ਟਰਬੋ। ਆਹ ਤਾਂ ਟਰਬੋ ਆ ਗਿਆ, ਠੀਕ ਹੈ।
ਠੀਕ ਹੈ ਜੀ। ਹਾਂਜੀ
ਟਰਬੋ ਨਾਲ ਮੰਨ ਕੇ ਚੱਲੋ ਇਹਦੀ ਪਾਵਰ ਦਾ ਕਾਫੀ ਵੱਟਾ ਪੈ ਜਾਂਦਾ ਹੈ।
ਜੀ।
ਕਿਸਾਨਾਂ ਦੀ ਮੰਗ ਸੀਗੀ ਵੀ ਟਰਬੋ, ਹਾਂ, ਸੱਠ ਪਾਵਰ ਤੱਕ ਕੰਮ ਕਰੂਗਾ ਮੰਨ ਕੇ ਚੱਲੋ ਮੈਕੋ ਪੰਪ 'ਚ।
ਹਾਂ, ਹੁਣ ਮਤਲਬ ਓਕੇ, ਕਾਪੀ ਦੇ ਉੱਪਰ ਉਣੰਜਾ ਹਾਰਸ ਪਾਵਰ ਰਹਿਣਾ ਤੇ ਉਦਾਂ ਸੱਠ ਹਾਰਸ ਪਾਵਰ ਵਾਲਾ ਕੰਮ ਕਰਨਾ।
ਹਾਂ, ਕਾਪੀ ਤੇ ਕਰਨਾ।
ਓਕੇ ਓਕੇ।
ਹਾਂ,
ਤੇ ਇਹ ਫੋਰ ਵੀਲ ਡਰਾਈਵ ਚ ਆ ਗਿਆ ਹਨਾ ਜੀ?
ਫੋਰ ਵੀਲ, ਇਹ ਟੂ ਵੀਲ ਵੀ ਆ ਜਾਊਗਾ ਜੀ।
ਅੱਛਾ, ਟੂ ਵੀਲ ਵੀ ਆਊਗਾ।
ਹਾਂ,
ਤੇ ਕਿੰਨੀਆਂ ਸਪੀਡਾਂ ਦੇ ਵਿੱਚ ਮਤਲਬ ਰਹੂਗਾ ਇਹ?
ਇਹ ਵੀਰੇ ਪੰਦਰਾਂ ਸਪੀਡਾਂ ਨੇ।
ਪੰਦਰਾਂ ਸਪੀਡਾਂ ਨੇ।
ਹਾਂ ਹਾਂ,
ਪੰਦਰਾਂ ਰਿਵਰਸ, ਪੰਦਰਾਂ ਫਾਰਵਰਡ, ਤੀਹ ਸਪੀਡਾਂ ਟੋਟਲ ਤੀਹ।
ਓਕੇ ਓਕੇ, ਠੀਕ ਹੈ। ਸੈਟਲ ਗੇਅਰ ਮਤਲਬ ਆ ਦੇਤਾ।
ਸੱਠ ਗੇਅਰ ਆ ਗਿਆ।
ਹਾਂ, ਸ਼ਟਲ
ਇਹਦਾ ਗੇਅਰ ਦਾ ਡਿਫਰੈਂਸ ਵੀ ਚੇਂਜ ਕਰਤਾ।
ਹਾਂ, ਸੈਟਲ ਗੇਅਰ। ਅੱਛਾ ਜੀ,
ਹਾਂ, ਪੈਟਰਨ ਚੇਂਜ ਕਰਤਾ ਇਹਦਾ।
ਪੈਟਰਨ ਚੇਂਜ ਕਰਤਾ ਗੇਅਰ।
ਓਕੇ। ਉਹ ਕੀ ਫਰਕ?
ਇਹ ਗੇਅਰਾਂ ਦਾ ਪੈਟਰਨ ਚੇਂਜ ਕਰਿਆ ਜੀ।
ਹਾਂਜੀ, ਹਾਂ,
ਜਿੱਥੇ ਪਹਿਲਾ ਗੇਅਰ ਪੈਂਦਾ ਸੀ, ਉੱਥੇ ਇਹਨਾਂ ਨੇ ਦੂਜਾ ਗੇਅਰ ਪੈਂਦਾ ਕਰਤਾ।
ਓਕੇ,
ਹਾਂ ਜੀ, ਹੁਣ ਜੇ ਪਹਿਲਾ ਇਹ ਉੱਪਰ ਪੈਂਦਾ, ਪਹਿਲਾਂ ਉੱਪਰ ਕੁਝ ਨਹੀਂ ਪੈਂਦਾ ਸੀ, ਖਾਲੀ ਸੀ।
ਠੀਕ ਹੈ ਜੀ। ਹੂੰ
ਹੁਣ ਇਹ ਪਹਿਲਾ ਉੱਪਰ ਪੈਂਦਾ, ਦੂਜਾ ਇੱਥੇ ਮਤਲਬ ਹਾਂ, ਸਿੱਧੇ ਗੇਅਰ ਕਰਤੇ, ਕਹਿਣ ਦਾ ਭਾਵ ਸਕਾਲਾ ਕਰਤਾ ਲੋਕਾਂ ਖਾਤਰ।
ਉਹਦੀ ਸਿੱਧ ਨੂੰ ਬੈਕ ਤੇ ਪੈਂਦਾ, ਸਿੱਧੇ ਕਰਤੇ। ਠੀਕ ਹੈ ਜੀ।
ਹਾਂ ਜੀ,
ਓਕੇ ਓਕੇ ਓਕੇ,
ਤੇ ਉਸ ਤੋਂ ਬਾਅਦ ਜੇ ਆਪਾਂ ਇਹਦੀ ਗੱਲ ਕਰੀਏ ਲਿਫਟ ਦੀ ਵੀਰੇ, ਡਬਲ ਸੈਂਸਿੰਗ ਲਿਫਟ ਹੈ ਸਤਾਈ ਕੇਜੀ ਦੀ, ਸਤਾਈ ਕੁਇੰਟਲ ਦੀ।
ਹਾਂਜੀ ਹਾਂਜੀ। ਅੱਛਾ, ਸਤਾਈ ਕੁਇੰਟਲ ਦੀ ਕੰਪੈਸਿਟੀ ਹੋਣੀ ਦੀ ਲਿਫਟ ਦੀ।
ਹਾਂ, ਮੰਨ ਕੇ ਚਲੋ ਸਾਰਿਆਂ ਤੋਂ ਆਪੇ ਕਹਿ ਸਕਦੇ ਆਪਾਂ ਅੱਜ ਦੀ ਤਰੀਕ 'ਚ ਮਹਿੰਦਰਾ 'ਚ
ਹਾਂ, ਮਹਿੰਦਰਾ ਚ ਸਤਾਈ ਕੁਇੰਟਲ ਦੀ ਕੰਪੈਸਿਟੀ ਅੱਜ ਤੱਕ ਕਿਸੇ ਟਰੈਕਟਰ 'ਚ ਨਹੀਂ ਦਿੱਤੀ ਸੀ, ਉਹ ਇਹਦੇ ਵਿੱਚ ਆਈ ਆ।
ਮੰਨ ਇਹਦੀ ਹੈ। ਤੇ ਉਸ ਤੋਂ ਬਾਅਦ ਜੇ ਆਪਾਂ ਕਰੀਏ ਕਰੀਏ ਕੰਪਨੀ ਫਿਟਡ ਅਸੈਸਰੀ, ਕੋਈ ਐ ਨਹੀਂ ਵੀ ਮਰਗਾਟਾਂ ਜਿਵੇਂ ਆਪਾਂ ਕਰ ਦਿੰਦੇ ਆ।
ਹਾਂਜੀ ਹਾਂ,
ਦੇਖੋ ਤੁਸੀਂ ਇੱਥੋਂ ਦੇਖੋ ਪੂਰਾ ਹੈ ਵੀ ਸਿਸਟਮ ਐਨ।
ਬਸ ਬਸ। ਇਹ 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 ਵੀ ਗੱਲ ਘੈਂਟ ਆ ਧਰਮੇ। ਇੱਥੇ ਨਾ ਅੱਗੇ ਇਹ ਛੱਲ ਮਰਾਉਣੇ ਪੈਂਦੇ ਸੀ ਮਗਰਾਟਾਂ ਦੇ ਵਿੱਚ, ਉਹਨਾਂ ਨੂੰ ਜੰਗਾਲ ਪੈ ਜਾਂਦੀ ਸੀ, ਹਿਲਦੇ ਤੀ।
ਇਹ ਕੰਪਨੀ ਫਿਟਡ ਹੈ ਵੀਰੇ।
ਹਾਂ, ਇੱਥੇ ਹੀ ਦੇਤੀ, ਮਤਲਬ ਜਿਵੇਂ ਕਿ ਪਿਛਲੇ ਹਿੱਸੇ ਦੇ ਉੱਪਰ ਹੀ ਸੈਟਿੰਗ ਕਰਤੀ ਸਾਰੀ, ਹਨਾ ਜੀ? ਨਾ ਤਾਂ ਇਹਨੂੰ ਹੁਣ ਝਟਕਾ ਪੈਣਾ।
ਹਾਂ, ਕੰਪਨੀ ਨਾ ਨਾ, ਜਿੱਡਾ ਮਰਜ਼ੀ ਵੱਡਾ ਡੈਕ ਲਵਾਓ।
ਬਾਕੀ ਜਿੰਨਾ ਮਰਜ਼ੀ ਹੈਵੀ ਕਰ ਲਓ। ਹਾਂ, ਜਿੱਡਾ ਮਰਜ਼ੀ ਡੈਕ ਲਵਾਓ, ਇਹ ਵੀ ਗੱਲ।
ਹਾਂ ਹਾਂ
ਤੇ ਜਿਹੜੀ ਆਹ ਚੀਜ਼ ਲਟਕ ਰਹੀ ਆ ਜੀ, ਮਤਲਬ ਇਹਨੂੰ ਆ ਸੀਟ ਬੈਲਟ ਦਿੱਤੀ ਹੋਈ ਆ ਟਰੈਕਟਰ ਨੂੰ, ਸੀਟ ਬੈਲਟ ਦੇਤੀ।
ਹਾਂ, ਸੀਟ ਬੈਲਟ ਹੈ। ਹਾਂ ਹਾਂ, ਇਹ ਕੰਪਨੀ ਫਿਰ ਮਾੜੇ ਮਾੜੇ ਬਰੀਕੀਆਂ ਤੇ ਮਹਿੰਦਰਾ ਨੰਬਰ ਇੱਕ ਤਾਂ ਹੀ ਹੈ।
ਓਕੇ, ਠੀਕ ਹੈ ਜੀ। ਤੇ ਡਬਲ ਡਿਸਟ੍ਰੀਬਿਊਟਰ ਹੀ ਆ ਹਨਾ?
ਹਾਂ, ਇਹ ਡਬਲ ਡਿਸਟ੍ਰੀਬਿਊਟਰ ਹੈ, ਪੂਰੇ ਇੰਡੀਆ 'ਚ ਨੰਬਰ ਇੱਕ ਦੀ, ਹੁਣ ਸੁਨਾਮ 'ਚ ਵੀ ਨੰਬਰ ਇੱਕ ਹੋ ਗਿਆ ਇਹ।
ਓਕੇ ਓਕੇ, ਹਾਂ, ਓਕੇ ਓਕੇ।
ਹਾਂ, ਤੇ ਉਸ ਤੋਂ ਬਾਅਦ ਤੁਸੀਂ ਅੱਗੋਂ ਦੇਖ ਸਕਦੇ ਹੋ ਛਤਰੀ, ਚੇਂਜਰ ਗੇਅਰ ਆ ਗਏ ਵੀਰੇ।
ਇਹ ਇਹ ਪੀਟੀਓ ਕਿਹੜੀ, ਰਿਵਰਸ ਪੀਟੀਓ ਹੈਗੀ? ਇਹਨੂੰ ਰਿਵਰਸ ਪੀਟੀਓ ਹੈ।
ਹਾਂ ਵੀਰੇ, ਆਹ ਦੇਖ ਸਕਦੇ ਹੋ ਤੁਸੀਂ ਸਾਰੇ ਕਿਸਾਨ।
ਹੈ ਹੈਵੀ ਪਲੇਟਫਾਰਮ ਆ ਗਿਆ ਹਨਾ।
ਹਾਂ, ਕੰਫਰਟੇਬਲ ਸੀਟ ਹੈ, ਕੋਈ ਐ ਨਹੀਂ ਵੀ ਮੈਂ ਭੜਕਾਉਣ ਵਾਲੀ ਕੋਈ ਇੱਕ ਪਰਸੈਂਟ ਵੀ ਗੱਲ ਨਹੀਂ ਹੈਗੀ।
ਹਾਂ ਠੀਕ ਆ। ਹਾਂ, ਜਿੱਥੇ ਚਾਹੇ ਮੈਂ ਰੋੜਿਆਂ ਵਾਲੇ ਬਾਣਾ ਚ ਲਈ ਫਿਰੋ, ਜਿੱਥੇ ਮਰਜ਼ੀ ਲਈ ਫਿਰੋ।
ਹਾਂ, ਮੇਨ ਨੋਵੋ ਨੂੰ ਤਾਂ ਦੇਖ ਸਾਰੇ ਬੰਦੇ ਜਾਣਦੇ ਨੇ ਵੀ ਛੇ ਸੌ ਪੰਜ, ਇਹਦੇ ਪੰਜ ਚਾਰ ਜਿਹੜੇ ਕੰਪਨੀ ਨੇ ਵਾਧਾ ਕਰਿਆਗਾ। ਜੇ ਆਪਾਂ ਮੋਟਾ ਮੋਟਾ ਗੱਲ ਕਰੀਏ, ਇੱਕ ਤਾਂ ਰੰਗ ਚੈਰੀ ਹੋ ਗਿਆ, ਤੇ ਵੇਟ ਆ ਗਏ, ਮੱਡ ਗਾਰਡ ਆ ਗਏ, ਟਰਬੋ ਆ ਗਈ, ਟਰਬੋ ਤੋਂ ਬਾਅਦ ਅਸੈਸਰੀ ਆ ਗਈ ਕਨੋਪੀ ਵਾਲੀ, ਤੇ ਗੇਅਰਾਂ ਦਾ ਚੇਂਜ ਹੋ ਗਿਆ।
ਹਾਂਜੀ ਹਾਂਜੀ ਜੀ, ਬਿਲਕੁਲ। ਹੂੰ ਜੀ, ਠੀਕ ਹੈ ਜੀ। ਹਾਂ ਜੀ ਜੀ, ਠੀਕ ਹੈ ਜੀ। ਹਾਂ,
ਇਹ ਮੰਨ ਕੇ ਚੱਲ ਜਿਹੜੀਆਂ ਕਮੀਆਂ ਤੀਆਂ ਉਹ ਕੰਪਨੀ ਨੇ ਦੂਰ ਕਰਤੀਆਂ।
ਦੂਰ ਕਰਤੀਆਂ। ਠੀਕ ਹੈ ਜੀ,
ਹਾਂ, ਹੁਣ ਮੰਨ ਕੇ ਚੱਲ ਇਹ ਅੱਜ ਆਪਾਂ ਟਰੈਕਟਰ ਦੇਣਾ ਵੀ ਆ ਬਾਈ ਨੂੰ, ਆਪਣੇ ਇੱਥੇ ਪਹੁੰਚੇ ਨੇਗੇ, ਬੁਲਾ ਕੇ ਲਈ ਬਾਈ ਨੂੰ, ਕਿੱਥੇ ਉਹ ਜੰਟਾ ਲਾਡੀ।
ਠੀਕ ਜੀ। ਅੱਜ ਬਲਕਿ ਇਹ ਟਰੈਕਟਰ ਦੀ ਆਪਾਂ ਡਿਲੀਵਰੀ ਦੇਣੀ ਆ।
ਅੱਜ ਡਿਲੀਵਰੀ ਪਹਿਲਾ ਟਰੈਕਟਰ ਉਹਨਾਂ ਨੂੰ ਦੇਣਾ, ਉਹ ਵਧੀਆ ਬਾਈ ਆਪਣੇ ਨਾਲ ਪਹਿਲਾਂ ਵੀ ਉਹਨਾਂ ਨੂੰ ਚਾਰ ਪੰਜ ਟਰੈਕਟਰ ਮਹਿੰਦਰਾ ਦੇ ਆਪਾਂ ਦਿੱਤੇ ਨੇ, ਮਹਿੰਦਰਾ ਦੇ ਹੀ ਵਰਤਦੇ ਨੇ।
ਅੱਛਾ, ਉਹ ਮਹਿੰਦਰਾ ਦੇ ਹੀ ਵਰਤਦੇ ਨੇ ਪਹਿਲਾਂ ਤੋਂ। ਧਰਮੇ ਇੱਕ ਉਹ ਭਾਗਾਂ ਵਾਲੇ ਸੱਜਣ ਹੁੰਦੇ ਨੇ, ਅੱਜ ਟਰੈਕਟਰ ਲਾਂਚ ਹੋਇਆ, ਉਹ ਕਹਿਣਗੇ ਵੀ ਜਦੋਂ ਮਹਿੰਦਰਾ ਦਾ ਇਹ ਮਾਡਲ ਲਾਂਚ ਹੋਇਆ ਸੀ ਨਾ, ਸਿੱਧਾ ਸਾਡੇ ਘਰੇ ਆਇਆ ਸੀ।
ਹਾਂ, ਉਹਨਾਂ ਨੇ ਤਾਂ ਸਾਡੇ ਦਸ ਦਿਨ ਹੋ ਗਏ ਪੰਦਰਾਂ ਫੋਨ ਕਰ ਕਰ ਵੀ ਕਦੋਂ ਆ ਰਿਹਾ ਕਦੋਂ ਆ ਰਿਹਾ।
ਅੱਛਾ ਜੀ, ਸਤਿ ਸ੍ਰੀ ਅਕਾਲ ਜੀ।
ਆਹ ਬਾਈ ਨੇ ਆਪਣੇ
ਕੀ ਹਾਲ ਸਰ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਕਿਹੜਾ ਪਿੰਡ ਹੈ ਜੀ ਆਪਣਾ?
ਦੜਬਾ ਭਾਈ।
ਦਿੜਬਾ।
ਹਾਂ,
ਪਹਿਲਾਂ ਤੁਹਾਨੂੰ ਮੁਬਾਰਕਾਂ ਵੀ ਤੁਸੀਂ ਅੱਜ ਹੀ ਟਰੈਕਟਰ ਲਾਂਚ ਹੋਇਆ, ਅੱਜ ਹੀ ਤੁਹਾਡੇ ਘਰ ਜਾ ਰਿਹਾ।
ਚਲੋ ਭਾਈ, ਰੱਬ ਸਭ ਨੂੰ ਵਧਾਵੇ।
ਘਰੇ ਕਿਦਾਂ ਦਾ ਮਾਹੌਲ ਆ, ਮੈਨੂੰ ਇਹ ਦੱਸੋ ਪਹਿਲਾਂ ਤਾਂ।
ਘਰ ਦਾ ਬਹੁਤ ਵਧੀਆ ਮਾਹੌਲ ਹੈ।
ਅੱਛਾ ਜੀ, ਕਿੰਨੇ ਚਿਰ ਤੋਂ ਤੁਸੀਂ ਮਹਿੰਦਰਾ ਦੇ ਨਾਲ ਜੁੜੇ ਹੋਏ ਹੋ?
ਹਾਂ, ਅਸੀਂ ਮਹਿੰਦਰ ਤੋਂ ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ।
ਹਾਂ, ਜਿੰਨ ਆਪਣੇ ਸਤਾਰਵਾਂ ਅਠਾਰਵਾਂ ਟਰੈਕਟਰ ਇਹੀ ਹੈ, ਮਹਿੰਦਰ ਹੀ ਹੈ।
ਪਹਿਲਾਂ ਕਿੰਨੇ ਟਰੈਕਟਰ ਚਲੇ ਗਏ? ਅੱਛਾ, ਮਹਿੰਦਰਾ ਹੀ ਹੈ। ਲੈ ਮਿੱਤਰੋ, ਇਹ ਵੀ ਸੱਜਣ ਹੁੰਦੇ ਨੇ। ਤੁਹਾਨੂੰ ਇਹਦੇ ਵਿੱਚ ਵਧੀਆ ਕੀ ਲੱਗ ਰਿਹਾ ਜਿਹੜਾ ਤੁਸੀਂ ਮਤਲਬ ਮਹਿੰਦਰਾ ਹੀ?
ਸਾਨੂੰ ਸਭ ਤੋਂ ਵਧੀਆ ਇਹ ਲੱਗਿਆ, ਪਹਿਲਾਂ ਉਹ ਸਾਰੇ ਨਾਟਕ ਤੋਂ ਪਹਿਲਾਂ ਚਲਾਏ ਨੇ ਆਪਾਂ ਨੇ,
ਓਕੇ ਓਕੇ, ਚਲਾ ਕੇ ਸਾਰੀ ਦੇਖੇ ਨੇ।
ਚਲਾ ਤੇ ਸਾਰੇ।
ਇਹ ਜੱਚ ਕੇ ਆਉਂਗਾ ਮਨ ਨੂੰ, ਇਹ ਗੱਲ ਦੱਸੋ ਸਾਨੂੰ।
ਇਹਦੀ ਚਲਾਈ ਪੱਖੋਂ ਬਹੁਤ ਬਹੁਤ ਸਿਰੇ ਹੈ, ਗੱਡੀ ਵਰਗੀ ਚਲਾਈ ਹੈ। ਘਰੇ ਬੈਠੇ ਜਾਂ ਜਾਂ ਗੱਡੀ 'ਚ ਬੈਠੇ।
ਕੰਫਰਟੇਬਲ ਹੈ,
ਅੱਛਾ, ਓਕੇ,
ਹਾਂ ਹਾਂ, ਪਹਿਲੇ ਨੰਬਰ ਦੇਖੀ ਜਾਈ ਬਲੋਂ ਸਾਰੇ ਪੱਖੋਂ ਪੂਰਾ ਹੈ।
ਬਾਕੀ ਡੀ
ਅੱਛਾ ਜੀ।
ਹਾਂ
ਤੇ ਹੁਣ ਆਪਾਂ ਚਲੋ ਗੱਲ ਕਰਦੇ ਹਾਂ ਵੀਰੇ, ਮੁਬਾਰਕਾਂ ਤੁਹਾਨੂੰ, ਤੁਹਾਡਾ ਦਿੜਬਾ ਪਿੰਡ ਆ ਨਾ। ਚਲੋ ਸੱਜਣ ਨੂੰ ਅੱਜ ਤੇ ਟਰੈਕਟਰ ਨੇ ਚਲਾ ਜਾਣਾ।
ਹਾਂ ਹਾਂ ਹਾਂ
ਜੇ ਕਿਸੇ ਸੱਜਣ ਨੇ ਹੋਰ ਵੀ ਨਾ ਕਿਸੇ ਦੇ ਮਨ 'ਚ ਬਣਾਇਆ ਹੋਇਆ ਵੀ ਯਾਰ ਜਿਹੜਾ ਨਵਾਂ ਟਰੈਕਟਰ ਕੰਪਨੀ ਨੇ ਲਾਂਚ ਕੀਤਾ ਉਹ ਸਾਡੇ ਘਰੇ ਆਵੇ, ਤਾਂ ਉਹ ਬਾਈ ਹੋਰਾਂ ਨਾਲ ਸੰਪਰਕ ਵੀ ਕਰ ਸਕਦਾ
ਹੂੰ ਹੂੰ
ਸੰਪਰਕ ਕਰ ਸਕਦੇ।
ਹਾਂ ਹਾਂ ਨਾ ਜੀ,
ਹਨਾ ਜੀ। ਤੇ ਇਹਦਾ ਮੈਨੂੰ ਇਹ ਦੱਸੋ ਜੀ, ਤੇ ਸਰਵਿਸ ਦਾ ਕਿੰਨਾ ਕੁ ਖਰਚਾ ਹੈ?
ਸਰਵਿਸ ਦਾ ਕੋਈ ਖਾਸ ਖਰਚਾ ਨਹੀਂ ਵੀਰੇ। ਪਹਿਲੇ ਤਾਂ ਆਧਾਰ ਤੇ ਜਿਹੜੇ ਬੰਦੇ ਆਪਣੇ ਨਾਲ ਜੁੜੇ ਹੋਏ ਨੇ, ਇਹਨਾਂ ਨੂੰ ਸਤਾਰਵਾਂ ਅਠਾਰਵਾਂ ਟਰੈਕਟਰ ਦੇ ਰਿਹਾ, ਇਹ ਆਪਣੇ ਸਰਵਿਸ ਕਰਕੇ ਜਿੰਨਾ ਆਪਣਾ ਮੰਨ ਕੇ ਸਿਸਟਮ ਚੱਲ ਰਿਹਾ ਹੈਗਾ।
ਹਾਂਜੀ, ਓਕੇ ਓਕੇ,
ਹਾਂ, ਸਰਵਿਸ ਸਾਡੇ ਮਨ ਗਰੁੱਪ ਬਣੇ ਹੋਏ ਨੇ, ਮਾੜੇ ਜਿਹੇ ਅਗਲੇ ਨੇ ਫੋਨ ਕਰਿਆ, ਉਹਦੀ ਸਾਡੇ ਮਕੈਨਿਕ ਪਹੁੰਚਦੇ ਨੇ।
ਠੀਕ ਹੈ ਜੀ।
ਤੇ ਹਾਂ,
ਫੋਨ ਕਰਨ ਦੀ ਦੇਰ ਹੈ ਭਾਈ, ਉਦੋਂ ਪਹਿਲਾਂ ਪਹੁੰਚ ਜਾਂਦੇ ਨੇ, ਲੋੜ ਨਹੀਂ ਪੈਂਦੀ।
ਅੱਛਾ, ਜਲਦੀ ਤੋਂ ਪਹਿਲਾਂ ਕਹਿ ਦਈਏ।
ਹਾਂ, ਜੇ ਆਪਾਂ ਕਹਾਂਗੇ ਵੀ ਦੋ ਘੰਟੇ ਨੂੰ ਆਓ ਤਾਂ ਘੰਟੇ ਦੇ ਵਿੱਚ ਉਦੋਂ ਪਹਿਲਾਂ ਤੁਹਾਡੇ ਲਈ ਹੋਣਗੇ ਬੰਦੇ
ਠੀਕ ਹੈ,
ਜੇ ਆਪਾਂ
ਠੀਕ ਹੈ ਜੀ।
ਬਾਕੀ ਹੈ।
ਸੁਨਾਮ ਦੀ ਗੱਲ ਕਰੀਏ, ਸੇਲ ਬਹੁਤ ਟੌਪ ਤੇ ਹੈ ਮਹਿੰਦਰਾ ਦੀ ਅੱਜ ਦੀ ਤਰੀਕ।
ਇੱਕ ਸਾਡੇ ਦੜਬੇ ਦੇ ਵਿੱਚ ਇੱਕ ਪਹਿਲਾਂ ਮੈਂ ਲੈ ਕੇ ਆਇਆ ਤੇ ਉਦੋਂ ਬਾਅਦ ਮੈਂ ਹੁਣ ਗਿਣਤੀ ਨਹੀਂ ਹੁੰਦੀ, ਦੜਬਾ ਦੜਬਾ ਸਾਰਾ ਇਹ ਇਹਨਾਂ ਦਾ ਭਰਿਆ ਪਿਆ।
ਅੱਛਾ, ਸਾਡੇ ਤਾਂ ਮਨ ਦੇ ਵਿੱਚ ਇਹ ਡਾਊਟ ਸੀ ਵੀ ਗੁਰਦਾਸਪੁਰ ਏਰੀਆ ਹੀ ਅਰਜਨ ਨੂੰ ਵੱਧ ਚਲਾਉਂਦਾ।
ਦੜਬੇ ਦੇ ਵਿੱਚ ਪਹਿਲਾ ਨੰਬਰ ਹੋਊਗਾ।
ਨਾ
ਅੱਛਾ, ਅਰਜਨ ਦਾ ਨਵੀਂ ਗੱਲ ਮਿਲੀ ਹੈ ਧਰਮ ਅੱਜ।
ਹਾਂ, ਅਰਜਨ ਦਾ।
ਤੇ ਬਾਕੀ ਦਾ ਡੀਜ਼ਲ ਖਰਚਾ ਤੁਹਾਨੂੰ ਪਤਾ ਹੈ ਇੰਟਰਵੇਲੇ ਤੋਂ ਘੱਟ ਹੈਗਾ।
ਡੀਜ਼ਲ ਦਾ ਖਰਚਾ ਬਹੁਤ ਫਰਕ ਹੈ ਇਹਦਾ, ਜ਼ਮੀਨ ਸਮਾਨ ਦਾ ਫਰਕ ਹੈ।
ਠੀਕ ਹੈ ਜੀ।
ਹਾਂ, ਲੋਕ ਕਹਿੰਦੇ ਨੇ ਐਂ ਕਰਦਾ ਤਾਂ ਹੋਰ ਹੈ, ਜਿੰਨਾ ਮਰਜ਼ੀ ਖਵਾ ਲਓ, ਪਰ ਡੀਜ਼ਲ ਖਰਚਾ ਬਹੁਤ ਸਹੀ ਹੈ ਇਹਦਾ ਬਿਲਕੁਲ।
ਹਾਂ, ਅੱਛਾ, ਜਮਾ ਮਤਲਬ ਘੱਟ ਹੈ, ਨਾਰਮਲ ਹੈ ਕਿਸਾਨ ਦੀ।
ਹਾਂ, ਜਮੀ ਨਾਰਮਲ ਹੈ ਚਲਾਈ ਪੱਖੋਂ, ਕੰਮ ਪੱਖੋਂ।
ਠੀਕ ਹੈ ਜੀ। ਹੂੰ,
ਜਿਹੜਾ ਕੰਮ ਲੰਮੇਗਾ ਉਦੋਂ ਬਹੁਤ ਜਿਹੜਾ ਆਮ ਤਾਂ ਬਹੁਤ ਜ਼ਿਆਦਾ ਖਾਂਦੇ ਨੇ।
ਹਾਂਜੀ ਹਾਂਜੀ,
ਇਹਦਾ ਸਾਨੂੰ ਬਹੁਤ ਠੀਕ ਲੱਗਿਆ, ਤਾਂ ਹੀ ਟਰੈਕਟਰ ਨੇ ਲੈਣਾ ਇੱਕ ਏਜੰਸੀ ਚੋਂ।
ਬਾਕੀ
ਠੀਕ ਹੈ ਜੀ। ਇਹ ਵੀ ਗੱਲ ਹੁੰਦੀ ਹੈ ਨਾ ਲੈਤੇ ਵੀ ਸਾਰੇ, ਕਿਉਂਕਿ ਇਹਨਾਂ ਦੀ ਸਰਵਿਸ ਵਧੀਆ ਤਾਂ ਤੁਹਾਨੂੰ ਜੱਚੇ ਹੋਇਆ ਨਹੀਂ ਆਪਾਂ।
ਇੱਕ ਆ ਵੀ ਹੋਰ ਵੀ ਕਿਤੋਂ ਲੈਤੇ ਵੀ ਆਪਣੇ ਉਰੀ ਨੇ। ਹਾਂ, ਸਰਵਿਸ ਸਹੀ ਹੈ, ਅੱਧ ਬੋਲ ਜਾ ਕੇ ਕੰਮ ਹੁੰਦਾ, ਬਾਕੀ ਦੀ ਹੱਕ ਦੇ ਮਤਲਬ ਟ੍ਰੈਫਿਕ ਡਾਊਨ ਜਮੀ ਕੁਛ ਵੀ ਨਹੀਂ ਹੁੰਦਾ ਇਹਦਾ।
ਹੂੰ, ਓਕੇ ਓਕੇ,
ਓਕੇ ਹੈ ਜਮੀ, ਜਿਵੇਂ ਕਿ ਜਿਵੇਂ ਚੱਲਦਾ ਐਂ ਚੱਲਣਾ ਨੇ, ਕੁਛ ਵੀ ਕੱਖ ਵੀ ਤਰ੍ਹਾਂ ਦਾ ਜਮੀ ਵੀ ਨਹੀਂ।
ਹਾਂਜੀ। ਅੱਛਾ ਜੀ, ਤੇ ਮੈਨੂੰ ਹੋਰ ਦੱਸਿਓ ਜੀ,
ਬਾ
ਹਾਂ ਬਾਈ,
ਤੇ ਆਪਾਂ ਗੱਲ ਕਰਦੇ ਸੀ ਇਹਦੀ ਸਰਵਿਸ ਦੀ। ਸਰਵਿਸ ਤੁਹਾਡੀ ਬਹੁਤ ਫਾਸਟ ਹੈ, ਜੇ ਰੱਬ ਨਾ ਕਰੇ ਵੈਸੇ ਤਾਂ ਦਿੱਕਤ ਆਉਂਦੀ ਕੋਈ ਆਉਂਦੀ ਨਹੀਂ, ਜੇ ਕੋਈ
ਠੀਕ
ਨਹੀਂ ਆਉਂਦੀ ਨਹੀਂ ਭਾਈ ਇੱਥੇ।
ਆਉਂਦੀ ਹੈ ਤਾਂ ਤੁਸੀਂ ਖੜੇ ਹੋ। ਇਹਦੀ ਗਾਰੰਟੀ ਕਿੰਨੇ ਚਿਰ ਦੀ ਹੁੰਦੀ ਹੈ ਨਵੇਂ ਦੀ?
ਠੀਕ ਹੈ। ਇਹਦੀ ਵੀਰੇ ਦੋ ਸਾਲ ਦੀ ਜਾਂ ਦੋ ਹਜ਼ਾਰ ਘੰਟੇ ਦੀ, ਜਿਹੜਾ ਆਪਣਾ ਹਾਂ ਹਾਂ ਜਿਹੜੀ ਚੀਜ਼ ਪਹਿਲਾਂ ਹੋ ਜੇ।
ਅੱਛਾ, ਜਾਂ ਦੋ ਸਾਲ ਜਾਂ ਦੋ ਹਜ਼ਾਰ ਘੰਟਾ। ਠੀਕ ਹੈ ਜੀ।
ਜਿਹੜਾ ਆਪਣਾ ਵੱਡੇ ਮਾਡਲ ਨੇ ਉਹਨਾਂ ਦੀ ਛੇ ਸਾਲ ਦੀ ਹੈ, ਜਿਵੇਂ ਆਪਣਾ ਜੂਵੋ ਆਉਂਦਾ ਸੱਤ ਸੌ ਪਚਵੰਜਾ, ਛੇ ਸੌ ਪਚਵੰਜਾ।
ਹਾਂਜੀ। ਹੂੰ,
ਇੱਕ ਗੱਲ ਹੋਰ, ਜਿਹੜੀ ਸਬਸਿਡੀ ਆਈ ਤੀ ਹੁਣ ਸਾਰਿਆਂ ਤੋਂ ਵੱਧ ਆਪਣਾ ਟਰੈਕਟਰ ਵਿਕਿਆ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ।
ਅੱਛਾ,
ਉਹਦਾ ਵਿਕਣ ਦਾ ਕਾਰਨ ਕੀ ਆ? ਮੱਕੀ ਵਾਲੀ ਤੇ ਮੰਨ ਕੇ ਚੱਲ ਸੱਤ ਸੌ ਪਚਵੰਜਾ ਟਰੈਕਟਰ ਬਹੁਤ ਜ਼ਿਆਦਾ ਕਾਮਯਾਬ ਹੋਇਆ।
ਬਿਲਕੁਲ, ਹਾਂ, ਟੋਕਰੇ ਤੇ ਚੱਲਿਆ।
ਮੱਕੀ ਵਾਲੇ ਤੇ ਭਾਈ ਜ਼ਿਆਦਾ ਇਹੀ ਚੱਲ ਕੇ ਉਹ ਸਹੀ ਨੇ, ਹਰ ਇੱਕ
ਹਾਂ, ਇਹੀ ਟਰੈਕਟਰ ਕੰਮ
ਠੀਕ ਹੈ ਜੀ।
ਇਹੀ ਮਿਲੂ ਤੈਨੂੰ।
ਬਹੁਤ ਵਿਕਿਆ ਟਰੈਕਟਰ।
ਸਾਨੂੰ ਤਾਂ ਇਹ ਤਾਂ ਹੋ ਰਿਹਾ ਮਹੀਨੇ ਦਾ ਸਾਡਾ ਬੁੱਕ ਕਰਾਇਆ ਹੋਇਆ ਸੀ, ਮਸਾਂ ਆਇਆ।
ਇਹ ਤਾਂ ਰੋਜ਼ ਫੋਨ ਕਰਦੇ ਆ ਸਾਨੂੰ।
ਅੱਛਾ, ਦਿਨ ਵੀ ਅੱਜ ਤੁਹਾਡੇ ਵਾਸਤੇ ਸਪੈਸ਼ਲ ਆ ਗਿਆ ਫਿਰ।
ਡੇਲੀ ਫੋਨ ਕਰਦੇ ਸੀ ਵੀ ਆਓ।
ਹੈਂ?
ਹਾਂ ਨਾ, ਕੱਲ ਆਇਆ ਸੀ, ਕੱਲ ਹੀ ਅਸੀਂ ਇਹ ਤੋਂ ਪਹਿਲਾਂ ਆ ਗਏ,
ਅੱਛਾ,
ਹੂੰ, ਕੱਲ ਸੈੱਟ ਕਰਕੇ ਖੜਾ ਗਿਆ ਵਾ।
ਕੱਲ ਆ ਗਏ ਇਹਨਾਂ ਲਵੇ।
ਯਾਨੀ ਕਿ ਇਹ ਕਹਿੰਦੀ ਹੈ ਵੀ ਰਾਤ ਮਸਾਂ ਲੰਘੀ ਐ।
ਹੋਰ ਰਾਤ ਤਾਂ ਮਸਾਂ ਤੜਕੇ ਪਹਿਲਾਂ ਪੰਦਰਾਂ ਕਿਲੋ ਫੋਨ ਕਰ ਲਿਆ, ਕਹਿੰਦੇ ਗਿਆਰਾਂ ਦਸ ਵਜੇ ਆ ਜਾਓ, ਗਿਆਰਾਂ ਵਜੇ ਆ ਜਾਓ।
ਅੱਛਾ, ਠੀਕ ਹੈ ਜੀ।
ਵੀ ਗਿਆਰਾਂ ਤੋਂ ਪਹਿਲਾਂ ਅਸੀਂ ਪਹੁੰਚ ਗਏ ਉਰੇ।
ਮਹੀਨਾ ਹੋ ਗਿਆ ਜੀ ਬੁੱਕ ਕਰਵਾਏ ਨੂੰ।
ਮਹੀਨਾ ਹੋ ਗਿਆ ਬੁੱਕ ਕਰਾਏ ਨੂੰ,
ਹਾਂ, ਬੁੱਕ ਕਰਾਉਣ ਨੂੰ ਮਹੀਨਾ
ਠੀਕ ਹੈ ਜੀ।
ਵੀ ਲੈਣਾ ਵੀ ਇਹੀ ਹੈ।
ਲੈਣਾ ਵੀ।
ਹੁਣ ਮਤਲਬ ਬੁਕਿੰਗ ਕਿੰਨੀ ਕੁ ਐਡਵਾਂਸ ਚੱਲਦੀ ਹੈ ਜੀ ਆਪਾਂ ਗੱਲ ਕਰੀਏ ਜੀ?
ਬੁਕਿੰਗ ਐਡਵਾਂਸ ਹੈਗੀ ਹੈਗੀ, ਆਪਣੇ ਕਾਫੀ ਸੌਦੇ ਹੋਏ ਨੇ ਹਾਲੇ। ਇੱਕ ਮ- ਇਹੀ ਪੀਸ ਆਪਣੇ ਲਈ ਅੱਜ ਇਹ ਦੇ ਦਾਂਗੇ, ਬਾਕੀ ਚੱਲੂ ਬਾਬੇ ਦੀ ਕਿਰਪਾ ਨਾਲ ਕੰਮ ਫੁੱਲ।
ਜੀ।
ਇਹ ਤਾਂ ਭਾਈ ਹੋਰ ਮੇਰੀ ਗੱਲ ਸੁਣ ਤੁਸੀਂ, ਗੱਲ ਕੀ ਹੈ ਨਾ, ਦੜਬੇ 'ਚ ਅਸੀਂ ਇੱਕ ਜੱਬ ਆ ਗਿਆ, ਇਹ ਦੜਬੇ 'ਚ ਹੁਣ ਸਾਰੀ ਫੇਰ ਦੁਬਾਰਾ ਚੱਲ ਪੈਣਗੇ ਇਹੀ।
ਅੱਛਾ, ਹਾਂਜੀ ਹਾਂਜੀ। ਅੱਛਾ, ਮਤਲਬ ਜਿਵੇਂ ਹਾਂ ਹਾਂ,
ਜੋ ਪਹਿਲੀ ਵਾਰ ਵੀ ਅਸੀਂ ਲੈ ਗਏ ਸੀਗੇ ਉਦੋਂ ਵੀ ਲੈਣ ਲੱਗ ਗਈ। ਹੁਣ ਇਹਨੂੰ ਪਤਾ ਵੀ ਨਹੀਂ ਕਮਰ ਕਿੰਨੇ ਨੇ ਉੱਥੇ, ਬਹੁਤ ਜ਼ਿਆਦਾ ਨੇ, ਜ਼ਿੰਦਗੀ ਭਰ ਦੇ ਨੇ।
ਯਾਨੀ ਕਿ ਜਾ ਕੇ ਰੀਸ ਲਾ ਦਿੰਦੇ ਹੋ ਵੀ ਆਹ ਲਿਆਂਦਾ ਮੈਂ ਤਾਂ।
ਰੀਸ ਕੀ ਹੈ, ਬਸ ਜਾਂਦੀ ਉਹਦੇ ਬਸ ਸਾਡੇ ਇੱਕ ਹੀ ਬਾਬਾ ਵੈਰ ਸਿੰਘ ਆ, ਉੱਥੇ ਮੱਥਾ ਟੇਕੂਗਾ।
ਹਾਂ,
ਅਸੀਂ ਘਰੇ ਬਾਅਦ ਵਿੱਚ ਲਿਆਣਾ, ਉੱਥੇ ਮੱਥਾ ਟੇਕਦੇ ਪਹਿਲਾਂ, ਉਦੋਂ ਬਾਅਦ ਉੱਥੇ ਮੱਥਾ ਟੇਕਿਆ ਤੇ ਉਦੋਂ ਬਾਅਦ ਸਾਰਾ ਦੜਬਾ ਉੱਥੇ ਹੈ।
ਓਕੇ, ਠੀਕ ਹੈ ਜੀ।
ਕੋਈ ਨਾ ਕੋਈ ਵੈਸੇ ਹੁੰਦੀ ਹੁੰਦਾ ਉੱਥੇ। ਨਹੀਂ ਨਹੀਂ ਦੇਖੋ ਆਪਾਂ ਤਾਂ ਹੁਣ ਇਹੀ ਗੱਲ ਹੈ ਨਾ, ਹੁਣ ਆਪਾਂ ਕਈ ਸਾਲ ਦੇ ਬਾਹਰ ਆ, ਆਪਾਂ ਨੂੰ ਆਪਾਂ ਨੂੰ ਇਹਦੇ ਵਰਗੇ ਸੰਦ ਫਿੱਟ ਨਹੀਂ ਲੱਗਾ ਕਿਤੇ।
ਹਾਂ, ਅੱਛਾ ਜੀ।
ਬਾਕੀ ਇਹਨਾਂ ਦੀ ਮਤਲਬ ਜਿਹੜੇ ਮਤਲਬ ਅੱਧ ਬੋਰ ਆਉਣਾ ਵੀ ਕੁਝ ਵੀ ਆ ਮਾੜਾ ਮੋਟਾ ਅੱਧ ਬੋਲ ਜਾ ਖੜਦੇ ਨੇ, ਇਹ ਵੀ ਗੱਲ ਮੈਨੇ ਨਾ।
ਹਾਂ ਜੀ, ਓਕੇ। ਆਹੀ ਆਹੀ ਕਿਸਾਨ ਨੂੰ ਵੱਡੀ ਸਮੱਸਿਆ ਲੱਗਦੀ ਹੁੰਦੀ ਹੈ।
ਚਲਾਈ ਪੱਖੋਂ ਕੋਈ ਮਰਜ਼ੀ ਟਰੈਕਟਰ ਆਪਣੇ ਵੀਹ ਚਲਾ ਕੇ ਦੇਖ ਲੇ, ਬਹੁਤ ਜ਼ਿੰਦਗੀ ਭਰ ਦੀ ਖੇਤੀ ਕਰਦੇ ਆ, ਸੱਤਰ ਅੱਸੀ ਕਿੱਲੇ ਹੁਣ ਵੀ ਕਰਦੇ ਆ, ਪਰ ਇਹਦੇ ਵਰਗਾ ਨਜ਼ਾਰਾ ਨਹੀਂ।
ਹੂੰ, ਓਕੇ ਜੀ। ਇਹਦੇ ਵਰਗਾ ਨਜ਼ਾਰਾ ਨਹੀਂ।
ਲੈ ਦੜਬੇ ਦਾ ਖੜਾ,
ਘਰ ਬਣਿਆ ਏਜੰਸੀ
ਠੀਕ ਹੈ ਜੀ।
ਇਹਦੇ ਲਈ ਵੀ ਹੈ,
ਕੀ
ਇਹਨੂੰ ਵੀ
ਇਹਦੇ ਵੀ ਆ ਗਏ ਸੀ, ਆ ਵੀ ਖੜੇ ਨੇ।
ਹਾਲ ਹੈ? ਅੱਛਾ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਲੜਬਾ ਜੀ।
ਅੱਛਾ, ਦਿੜ ਭਈਆ। ਮੈਨੂੰ ਬਾਈ ਨੇ ਦੱਸਿਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਕਹਿੰਦੇ ਵੀ ਹਰ ਇੱਕ ਜਦੋਂ ਅਸੀਂ ਟਰੈਕਟਰ ਲੈ ਜਾਂਦੇ ਆ, ਸਾਰੇ ਮਤਲਬ ਸਾਡੇ ਪਿੱਛੇ ਲੱਗ ਜਾਂਦੇ ਵੀ ਦਿੜਬੇ ਚ ਅਰਜਨ ਹੀ ਜਾਣਾ।
ਮੈਂ ਦੜਬੇ ਦੜਬੇ ਇਕੱਠੇ ਹੁੰਦੇ ਆ, ਬੈਠਾ ਕੁਛ
ਅਰਜਨ ਜੀ।
ਸਹੀ ਗੱਲ ਆ। ਸਾਨੂੰ ਤਾਂ ਇਹ ਸੀਗਾ ਵੀ ਗੁਰਦਾਸਪੁਰ
ਇਹਨੇ ਇਹਨੇ ਵੀ ਲੈਣਾ ਅੱਜ।
ਅੱਜ ਹੋਰ ਲੈਣਾ।
ਅਸੀਂ ਇਹਨੇ ਕੋਈ ਵੀ ਦੇਖ।
ਹਾਂ
ਹਾਂ ਚੱਲ,
ਓਕੇ, ਅੱਜ ਆਪਣੇ ਲਈ ਵੀ ਮੌਕੇ ਤੇ ਕਿੰਨੇ ਟਰੈਕਟਰ ਹਾਜ਼ਰ ਨੇ ਜੀ?
ਮੌਕੇ ਤੇ ਆਪਣੇ ਕੋਲ ਖੜੇ ਨੇ ਇੱਥੇ ਪੰਜਾਹ ਪਚਵੰਜਾ ਟਰੈਕਟਰ। ਆਪਣੇ ਕੋਲ ਟਰੈਕਟਰ ਤਾਂ ਸੌ ਖੜਾ ਹੁੰਦਾ ਪਿੱਛੇ, ਬਹੁਤ ਖੜੇ ਨੇ।
ਅੱਛਾ, ਠੀਕ ਹੈ। ਅਸੀਂ ਉਦਾਂ ਤਾਂ ਦੇਖਿਆ ਵੀ ਡਿਲੀਵਰੀਆਂ ਜਿਹੜੀਆਂ ਦੇਣੀਆਂ ਨੇ ਬਹੁਤ ਵੱਡੇ ਪੱਧਰ ਦੀਆਂ ਨੇ ਅੱਜ, ਹਨਾ?
ਹਾਂ,
ਤੇ ਹਾਂਜੀ, ਤੁਹਾਨੂੰ ਦੱਸੋ ਕਿਵੇਂ ਮਹਿੰਦਰਾ ਕਿ ਤੁਹਾਡੇ ਮਨ 'ਚ ਕਿਵੇਂ
ਬਹੁਤ ਵੱਡਾ ਪਰਿਵਾਰ।
ਨਾ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਵਸਿਆ ਹੋਇਆ? ਵਧੀਆ ਟਰੈਕਟਰ ਆ।
ਸਾਲ ਹੋ ਗਿਆ ਮੈਨੂੰ ਲਿੱਤੇ ਨੂੰ, ਬਹੁਤ ਵਧੀਆ ਜੀ।
ਅੱਛਾ, ਪੂਰਾ ਵਧੀਆ ਚੱਲ ਰਿਹਾ। ਬਾਈ ਹੋਰੀ ਵਧੀਆ ਨਿਭ ਰਹੇ ਨੇ ਤੁਹਾਡੇ ਨਾਲ?
ਹਾਂਜੀ।
ਓਕੇ, ਹਾਂਜੀ,
ਪਰਿਵਾਰ ਘਰ ਆਏ ਬਣਿਆ ਹੋਇਆ ਇੱਕ ਤਰ੍ਹਾਂ ਦਾ।
ਇਹਦਾ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਇਹ ਤਾਂ ਅੱਧ ਬੋਲ ਮਾੜਾ ਜਿਹਾ ਕਹੇਂਗੇ ਫੱਟ ਆ ਜਾਂਦੇ ਨੇ।
ਠੀਕ ਹੈ ਜੀ। ਨਹੀਂ ਨਾ, ਇਹ ਹੁੰਦਾ ਜੀ ਅਸਲ ਨਾ ਇਕੱਠ ਦੇਖ ਕੇ ਹੀ ਪਤਾ ਲੱਗ ਰਿਹਾ ਹੈ, ਇਕੱਠ ਦੇਖ ਕੇ ਹੀ ਪਤਾ ਲੱਗ ਰਿਹਾ ਵੀ ਲੋਕ ਕਿੰਨਾ ਚਾਹੁੰਦੇ ਨੇ ਮਹਿੰਦਰਾ ਨੂੰ,
ਹੂੰ ਹੂੰ ਠੀਕ ਹੈ। ਨਹੀਂ ਨਹੀਂ
ਸਹੀ ਗੱਲ ਆ।
ਹਨਾ?
ਬਿਲਕੁਲ
ਵੱਡੀ ਗੱਲ ਇਹ ਹੁੰਦੀ ਹੈ।
ਪਰਿਵਾਰ ਵਾਲੀ ਕੰਮ ਆ, ਜਿੰਨੇ ਬੰਦੇ ਆਏ ਨੇ ਆਪਣੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਨੇ, ਕੋਈ ਕਿਸੇ
ਨਾ ਨਾ ਬਹੁਤ ਵਧੀਆ ਹੋ।
ਠੀਕ ਹੈ ਜੀ,
ਗੱਲ ਦੀ ਉਹ ਨਹੀਂ ਹੈਗੀ। ਆਪਣਾ ਕੋਈ ਏਜੰਸੀ ਵਾਲਾ ਸਿਸਟਮ ਨਹੀਂ ਹੈਗਾ, ਘਰ ਵਾਂਗੂ ਹੀ ਵਰਤਦੇ ਆ ਜਿੰਨੇ ਬੰਦਿਆਂ ਨਾਲ ਵਰਤਦੇ ਆ।
ਠੀਕ ਹੈ ਜੀ। ਓਕੇ, ਇਹ ਤਾਂ ਇੱਕ ਜਰੀਆ, ਇਹ ਤਾਂ ਇੱਕ ਮਿਲਣ ਦਾ ਜਰੀਆ ਜਿਵੇਂ ਕਹਿ ਦਈਏ।
ਹਾਂ, ਇਹ ਤਾਂ ਇੱਕ ਮਿਲਣਾ ਇਹ ਤਾਂ।
ਕਈ ਵਾਰ ਅਸੀਂ ਵੇਲੇ ਕਿ ਵੇਲੇ ਕੀ ਅਸੀਂ ਹਨੇਰੇ ਸਵੇਰੇ ਵੀ ਟਰੱਕ ਕੱਢ ਕੇ ਲੈ ਜਾਂਦੇ ਸੀ, ਫੋਨ ਤੇ ਗੱਲ ਹੋਈ, ਚਲੋ ਉੱਥੇ ਖੋਲੋ ਬਾਹਰ ਵੀ ਲੈ ਗਏ ਬਸ।
ਓਕੇ, ਪਤਾ ਹੀ ਹੈ ਵੀ ਸੌਦੇ ਵਾਲਾ ਤਾਂ ਕੰਮ ਨਹੀਂ ਕੋਈ
ਇੰਨਾ ਫਰਕ ਹੈ ਬਹੁਤ ਜ਼ਿਆਦਾ।
ਹਾਂ ਹਾਂ,
ਉਰੇ।
ਨਾ ਨਾ ਸੌਦੇ ਦਾ ਕੰਮ ਨਹੀਂ ਹੈਗਾ,
ਓਕੇ,
ਸਹੀ
ਸੌਦੇ ਦਾ ਮਾੜਾ ਮੋਟਾ ਫੋਨਾਂ ਫਾਨਾਂ ਤੇ ਹੋ ਜਾਂਦਾ ਹੈ।
ਤੇ ਆਪਣਾ ਕਿਹੜਾ ਪਿੰਡ ਹੈ ਜੀ?
ਸ਼ੇਰਾ ਪਿੰਡ ਹੈ ਜੀ।
ਸ਼ੇਰੋਂ। ਓਕੇ, ਤੁਸੀਂ ਮਤਲਬ ਅੱਜ
ਅਸੀਂ ਬਾਬੂ ਜੀ ਦੇ ਕੋਲੇ ਪੁਰਾਣੇ ਮਿੱਤਰ ਹਾਂ ਜੀ, ਇਹਨਾਂ ਟਰੈਕਟਰ ਲੈ ਕੇ ਜਾਂਦੇ ਨੇ, ਆਪਾਂ ਵੇਚਣ ਦਾ ਕੰਮ ਵੀ ਕਰਦੇ ਹਾਂ।
ਅੱਛਾ, ਓਕੇ ਓਕੇ ਓਕੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹਨਾਂ ਕੋਲੇ ਪਹਿਲਾਂ ਸਵਰਾਜ ਏਜੰਸੀ ਰਹੀ ਹੈ, ਹੁਣ ਇਹ ਡੀਲਰ ਮਹਿੰਦਰਾ ਦੇ ਨੇ। ਵਧੀਆ ਕੰਮ ਕਰਦੇ ਨੇ, ਵਧੀਆ ਸੋਚ ਹੈ ਬੰਦਿਆਂ ਦੀ, ਇਮਾਨਦਾਰ ਬੰਦੇ ਨੇ।
ਓਕੇ, ਚਲੋ ਵੱਡੀ ਗੱਲ ਇਹ ਹੁੰਦੀ ਹੈ ਵੀ ਬੰਦੇ ਚਿਰਾਂ ਤੋਂ ਤੁਹਾਡੇ ਨਾਲ ਨਿਭ ਰਹੇ ਆ, ਹਨਾ?
ਤੇ ਹਾਂ।
ਹਾਂ ਹਾਂ ਬਿਲਕੁਲ ਸਹੀ।
ਸਹੀ ਗੱਲ ਆ।
ਵੱਡੀ ਗੱਲ ਇਹ ਹੁੰਦੀ ਹੈ।
ਇਹਦਾ ਕੰਮ ਕਰਦਾ ਆਪਣਾ ਬਿੰਦਰ, ਇਹਦੇ ਨਾਲ ਕਰ ਲਓ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਇਹਦੇ ਲਈ ਵੀ ਅਰਜਨ ਹੈ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕਿਹੜਾ ਪਿੰਡ ਹੈ ਵੀਰੇ?
ਪਿੰਡ ਗੁੱਜਰਾਂ ਜੀ ਆਪਣਾ।
ਪਿੰਡ ਗੁੱਜਰਾਂ, ਇਧਰ ਮਹਿਲਾ ਆਪਣੇ ਸੂਲਰ ਘਰਾਟ ਦੇ ਨੇੜੇ।
ਹਾਂਜੀ, ਸੂਲਰ ਘਰਾਟ ਦੇ ਨੇੜੇ ਜੀ।
ਓਕੇ ਓਕੇ, ਤੁਸੀਂ ਕਿੰਨੇ ਟਾਈਮ ਤੋਂ ਬਾਈ ਉਹਨਾਂ ਨਾਲ ਵਰਤ ਰਹੇ ਹੋ?
ਹਾਂਜੀ, ਅਸੀਂ ਤਾਂ ਜੀ ਕਾਫੀ ਲੰਮੇ ਸਮੇਂ ਤੋਂ ਆ ਜੀ।
ਅੱਛਾ, ਹਾਂਜੀ
ਹਾਂ, ਸਾਡੇ ਕੋਲ ਟਰੈਕਟਰ ਨੇਗੇ ਅੱਠ। ਹਾਂ, ਬਾਕੀ ਤਿੰਨ ਸਾਡੇ ਕੋਲ ਅਰਜਨ ਨੇਗੇ।
ਜੀ,
ਹਾਂ, ਬਹੁਤ ਵਧੀਆ ਨੇ ਚੱਲਣ ਨੂੰ, ਕਿਸੇ ਵੀ ਕੰਮ ਤੇ ਲਾ ਲਓ ਟਰੈਕਟਰ, ਕਿਸੇ ਪੱਖੋਂ ਮਾੜਾ ਨਹੀਂ ਹੈਗਾ।
ਹਾਂਜੀ। ਅੱਛਾ ਜੀ, ਹੂੰ ਜੀ, ਹੂੰ, ਓਕੇ ਓਕੇ,
ਵਾਹੀ ਕਰ ਲਓ, ਖੇਤੀ ਕਰ ਲਓ, ਕਿਰਾਏ ਦਾ ਕੰਮ ਵੀ ਆਪਣਾ, ਮਿੱਟੀ ਦਾ ਕੰਮ ਕਰਦੇ, ਬਹੁਤ ਵਧੀਆ ਟਰੈਕਟਰ ਹੈ ਚੱਲਣ ਨੂੰ। ਡੀਜ਼ਲ ਖਰਚਾ ਬਹੁਤ ਘੱਟ ਹੈ, ਰਿਪੇਅਰ ਬਿਲਕੁਲ ਨਹੀਂ ਹੈਗੀ।
ਠੀਕ ਹੈ ਜੀ।
ਹਾਂ,
ਗੁੱ
ਬਾਕੀ ਨਾ ਮੈਂ ਮੁੱਢ ਦੇ ਵਿੱਚ ਮੈਂ ਇਹ ਗੱਲ ਵੀ
ਤੇ ਪਹਿਲਾਂ ਅਸੀਂ ਅਰਜਨ ਸਤਾਰਾਂ ਮਾਡਲ ਰੱਖਿਆ ਜੀ ਨੋਵੋ ਹੀ, ਅੱਠ ਹਜ਼ਾਰ ਘੰਟਾ ਚਲਾਇਆ ਸੀ ਨੇ ਉਹ, ਡਰਾਈਵਰਾਂ ਦੇ ਹੱਥ ਚੱਲਿਆ, ਅੱਜ ਤੱਕ ਉਹਦੇ ਚਾਬੀ ਨਹੀਂ ਲੱਗੀ।
ਜੀ। ਓਕੇ, ਹੂੰ, ਅੱਛਾ ਜੀ, ਠੀਕ ਹੈ, ਓਕੇ ਓਕੇ।
ਹਾਂ, ਸਾਰਾ ਕੁਛ ਓਰੀਜਨਲ ਦੀ ਨਾਲ ਦਾ। ਐਂ ਵੇਚਤਾ, ਦੁਬਾਰੇ ਫਿਰ ਨੋਵੋ ਹੀ ਲੈਤਾ।
ਦੁਬਾਰੇ ਫੇਰ ਨਵੀਂ ਹੀ ਲੈਤਾ।
ਹਾਂ, ਦੁਬਾਰੇ ਫਿਰ ਨਵਾਂ ਹੀ ਲੈਤਾ ਹੈਗਾ।
ਜੇ ਇਹ ਪੱਟੀ ਆਪਾਂ ਗੱਲ ਕਰੀਏ ਨਾ ਏਰੀਏ ਦੀ, ਗੁੱਜਰਾਂ ਪਿੰਡ 'ਚ ਤਾਂ ਸਾਰੀ ਅਰਜਨ ਹੈ।
ਸਭ ਤੋਂ ਵੱਧ ਨੋਵੋ ਟਰੈਕਟਰ ਹੈ ਜੀ ਸਾਡੇ ਪਿੰਡ 'ਚ।
ਨੰਬਰ ਨੰਬਰ ਵਨ ਪਿੰਡ ਗੁੱਜਰੀ ਆ ਕਹਿ ਸਕਦੇ ਆਪਾਂ।
ਉਹ ਜਾਣੀ ਕਿ ਮੈਨੂੰ ਹੁਣ ਅੱਜ ਇਹ ਪਤਾ ਲੱਗਿਆ ਵੀ ਸੰਗਰੂਰ ਦੇ ਏਰੀਏ 'ਚ ਸਾਰੀ ਇਹੀ ਹੈ, ਬਸ ਅਰਜਨ ਹੀ ਹੈ।
ਬਸ ਬਸ ਬਸ,
ਤੇ ਲੈ ਮਿੱਤਰੋ, ਜਰੂਰ ਤੁਸੀਂ ਸੰਪਰਕ ਕਰਨਾ ਬਾਈ ਉਹਨਾਂ ਨਾਲ ਦਿੱਤੇ ਹੋਏ ਨੰਬਰਾਂ ਦੇ ਉੱਪਰ, ਜੇਕਰ ਤੁਹਾਡੇ ਵੀ ਮਨ ਦੇ ਵਿੱਚ ਚਾਹਣਾ, ਕਿਉਂਕਿ ਇਕੱਠ ਦੇਖ ਕੇ ਦੱਸਦਾ ਨਾ ਵੀ ਲੋਕ ਕਿੰਨਾ ਕੁ ਮਹਿੰਦਰਾ ਟਰੈਕਟਰ ਨੂੰ ਪਿਆਰ ਕਰਦੇ ਨੇ। ਵੈਸੇ ਜਦੋਂ ਦੀ ਮਹਿੰਦਰਾ ਕੰਪਨੀ ਲਾਂਚ ਹੋਈ ਹੈ, ਇਸ ਤੇ ਇਹ ਕਹਾਂਗੇ ਵੀ ਇਹਨਾਂ ਦਾ ਹਰ ਇੱਕ ਚੀਜ਼ ਹੀ ਆਪਣੀ ਜਗ੍ਹਾ ਤੇ ਬ੍ਰਾਂਡ ਬਣੀ ਆ। ਤੇ ਜਰੂਰ ਇੱਕ ਵਾਰੀ ਗੇੜਾ ਮਾਰ ਕੇ ਜਾਇਓ।
ਪ੍ਰਗਟ ਲਵੇ ਵੀ ਅਰਜਨ ਹੈਗਾ, ਇਹ ਵੀ ਮੱਕੀ ਮਸ਼ੀਨ ਤੇ ਚਲਾਉਂਦਾ ਹੈ।
ਠੀਕ ਹੈ ਜੀ।
ਆਹ ਬਾਈ ਦਾ ਵੀ ਅਰਜਨ ਹੈ ਜੀ, ਮੱਕੀ ਮਸ਼ੀਨ ਤੇ ਚਲਾਉਂਦਾ ਹੈ।
ਅੱਛਾ, ਆਜੋ ਸਰ, ਆਜੋ ਆਜੋ, ਕੋਈ ਗੱਲ ਨਹੀਂ।
ਦੱਸ ਵੀ ਤੁਹਾਨੂੰ ਰਿਵਿਊ ਦੇ।
ਤੇ ਤੁਹਾਡਾ ਕਿਹੜਾ ਪਿੰਡ ਹੈ ਜੀ?
ਸੂਲਰ ਘਰਾਟਾ ਜੀ।
ਸੂਲਰ ਘਰਾਟ।
ਹਾਂਜੀ।
ਤੁਸੀਂ ਕਿੰਨੇ ਟਾਈਮ ਤੋਂ ਜੁੜੇ ਹੋਏ ਹੋ?
ਸਾਨੂੰ ਹੋ ਗਏ ਦੋ ਤਿੰਨ ਸਾਲ, ਤਿੰਨ ਸਾਲ ਹੋ ਗਏ।
ਤਿੰਨ ਸਾਲ।
ਹਾਂਜੀ।
ਕਿਹੜਾ ਟਰੈਕਟਰ ਚਲਾ ਰਹੇ ਹੋ ਅੱਜ ਦੀ ਘੜੀ?
ਛੇ ਸੌ ਪੰਜ ਨੋਵੋ ਜੀ।
ਛੇ ਸੌ ਪੰਜ ਨੋਵੋ।
ਹਾਂਜੀ।
ਫਿਰ ਅੱਜ ਮਤਲਬ ਕੀ ਮਨ ਦੇ ਵਿੱਚ ਲੈ ਕੇ ਆਏ ਹੋ ਵੀ ਨਵੀਂ ਦੇਖ ਕੇ ਆਈਏ ਤਕਨੀਕ ਹੈ?
ਬਹੁਤ ਵਧੀਆ ਜੀ। ਹਾਂਜੀ ਹਾਂ, ਨਵੀਂ ਦੇਖ ਕੇ ਜੀ ਵੀ ਕੀ ਆ ਰਿਹਾ ਗਾਹਾਂ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਹੁਣ ਛੇ ਸੌ ਪੰਜ ਆ ਤੁਹਾਡੇ ਲਵੇ, ਕਿਹੜੇ ਕੰਮ ਤੇ ਇਹਨੂੰ ਜ਼ਿਆਦਾ ਵਰਤ ਰਹੇ ਹੋ?
ਛੇ ਸੌ ਪੰਜ ਮੱਕੀ ਵਾਲੀ ਤੇ ਜੀ, ਕੰਪਿਊਟਰ ਕਰਾ ਤੇ ਮੱਕੀ ਵਾਲੇ ਪਲਾਂਟਰ ਤੇ ਕੰਪਿਊਟਰ ਕਰਾ, ਬਾਕੀ ਖੇਤੀਬਾੜੀ ਕੰਮ ਵਾਸਤੇ ਬਹੁਤ ਵਧੀਆ ਜੀ।
ਓਕੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਹੋਰ ਕੋਈ ਸੱਜਣ ਜੀ ਕੋਈ ਰਿਵਿਊ ਦੇਣਾ ਚਾਹੁੰਦਾ ਹੈ? ਤੇ ਲੈ ਮਿੱਤਰੋ, ਟਰੈਕਟਰ ਬਾਰੇ ਤੁਹਾਨੂੰ ਜਿਵੇਂ ਕਹਿੰਦੀ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ। ਜੇ ਤੁਹਾਡੇ ਵੀ ਦਿਲ ਦੇ ਵਿੱਚ ਚਾਹਣਾ ਨਾ ਵੀ ਸਾਡੇ ਵੀ ਕੌਲਿਆਂ ਤੇ ਜਲਦੀ ਤੇਲ ਚੋਵੇ, ਤਾਂ ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰਿਓ। ਬਹੁਤ ਸਾਰੀਆਂ ਤਬਦੀਲੀਆਂ ਜਿਵੇਂ ਆਪਾਂ ਨੂੰ ਜਸਪਾਲ ਭਰਾ ਨੇ ਦੱਸਿਆ ਵੀ ਇਹ ਟਰੈਕਟਰ ਦੇ ਵਿੱਚ ਅਸੀਂ ਨਵੀਆਂ ਕੀਤੀਆਂ ਨੇ, ਤੇ ਆਸ ਹੈ ਤੁਸੀਂ ਜਿਹੜੀਆਂ ਤੁਹਾਡੇ ਮਨ ਦੇ ਵਿੱਚ ਹੁੰਦਾ ਸੀ ਨਾ ਵੀ ਇਹ ਖੂਬੀ ਇਹਦੇ ਵਿੱਚੋਂ ਨਿਕਲ ਜੇ, ਇਹ ਐਂ ਬਣ ਜੇ, ਤਾਂ ਉਹ ਸਾਰਾ ਕੁਝ ਕੀਤਾਗਾ। ਕਿਉਂਕਿ ਬਈ ਸੈਕਿੰਡ ਟਰੈਕਟਰ ਨਾ ਬਾਜੀ।
ਬਾਕੀ ਆ ਆ ਬਾਈ ਮਿੱਟੀ।
ਚਲੋ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਕੱਠ ਦੇਖ ਕੇ ਤੁਸੀਂ ਅੰਦਾਜ਼ਾ ਲਾਇਓ ਵੀ ਲੋਕ ਕਿੰਨਾ ਪਿਆਰ ਕਰਦੇ ਨੇ ਮਹਿੰਦਰਾ ਟਰੈਕਟਰ ਨੂੰ।